ਮਲੋਟ ਸਿਟੀ ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਜੋ ਆਪਣੇ ਆਪ ਨੂੰ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਅਜਾਇਬ ਸਿੰਘ ਭੱਟੀ ਦਾ ਪੀਏ ਦੱਸ ਕੇ ਔਰਤਾਂ ਨੂੰ ਨੌਕਰੀਆਂ ਦਿਵਾਉਣ ਦੇ ਨਾਂ ਤੇ ਠੱਗੀਆਂ ਮਾਰਦਾ ਸੀ। ਪੁਲਿਸ ਨੇ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕਰ ਲਿਆ ਹੈ।
ਕੀ ਨਾਂ ਤੁਹਾਡਾ?
ਮੇਰਾ ਨਛੱਤਰ ਸਿੰਘ ਜੀ।
ਕੀ ਮਜਬੂਰੀ ਸੀ ਜਿਹੜਾ ਤੂੰ ਮਤਲਬ ਕਿ ਨੌਕਰੀ ਦਵਾਉਣ ਦੇ ਝਾਂਸੇ ਦੇ ਵਿੱਚ ਡਿਪਟੀ ਸਪੀਕਰ ਦਾ ਪੀਏ ਕਹਾਅ ਕੇ ਪੈਸੇ ਲੋਕਾਂ ਤੋਂ ਠੱਗੇ ਦਾ ਕੀ ਮਜਬੂਰੀ ਸੀ?
ਸਰ, ਮਜਬੂਰੀ ਮੇਰੀ ਇਹ ਸੀ ਕਿ ਮੇਰੇ ਘਰੇ ਤੋਂ ਛੋਟੇ ਛੋਟੇ ਬੱਚੇ ਹੈ ਜੀ, ਇੱਕ ਦਿਹਾੜੀ ਕਰਨ ਵਾਲਾ ਮਜ਼ਦੂਰ ਬੰਦਾ ਜੀ ਮੈਂ। ਮੈਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਫਿਰ 4 ਮਹੀਨੇ ਹੋ ਗਏ ਸੀ, ਮੈਨੂੰ ਕੰਮ ਨਹੀਂ ਮਿਲਿਆ ਸੀ ਕੋਈ ਜੀ।
ਨਹੀਂ, ਤੁਸੀਂ ਇਸੇ ਕੰਮ ਬਾਰੇ ਕਿਉਂ ਸੋਚਿਆ ਇਦਾਂ ਦੀ ਜਾਲਸਾਜ਼ੀ ਕਰਨ ਵਾਸਤੇ, ਠੱਗੀਆਂ ਮਾਰਨ ਵਾਸਤੇ?
ਸਰ, ਮੈਨੂੰ ਹੋਰ ਕੋਈ ਨਹੀਂ ਚੱਕਰ ਸੀਗੇ, ਬਸ ਮੈਨੂੰ ਇਹ ਵੈਸੇ ਹੀ ਥੋੜ੍ਹਾ ਜਿਹਾ 2-4 ਦਿਨਾਂ ਵਿੱਚ ਵਿੱਚ ਜਿਵੇਂ ਦਿਹਾੜੀ ਪੈਣ ਲੱਗ ਪਈ ਸੀ, ਮੈਂ ਕੰਮ ਕਰ ਲਿਆ ਜੀ। ਬਾਕੀ ਇਹੋ ਜਿਹਾ ਕੋਈ ਕੰਮ ਨਹੀਂ ਸੀ ਕਰਦਾ।
ਕਿਹੜਾ ਪਿੰਡ ਤੁਹਾਡਾ?
ਸੇਖੂ ਪਿੰਡ ਜੀ।
ਹੋਰ ਵੀ ਸੀ ਤੁਹਾਡੇ ਨਾਲ?
ਨਹੀਂ ਜੀ।
ਭੱਟੀ ਸਾਹਿਬ ਨਾਲ ਕਦੋਂ ਦੇ ਮੇਲ ਹੋਇਆ ਤੁਹਾਡਾ?
ਸਰ, ਭੱਟੀ ਸਾਹਿਬ ਨਾਲ ਸਾਡਾ ਤਾਂ ਵੈਸੇ ਤਾਂ ਚਾਰ ਪੀੜ੍ਹੀਆਂ ਹੋ ਗਈਆਂ ਕਾਂਗਰਸ ਦੇ ਨਾਲ ਰਲਿਆਂ ਨੂੰ ਜੀ, ਬਾਬੂ ਸਿੰਘ ਕੈਟ ਲੈ ਕੇ ਜੀ। ਹਾਂਜੀ, ਚਾਰ ਪੀੜ੍ਹੀਆਂ ਤੋਂ ਅਸੀਂ ਉਹਨਾਂ ਨਾਲ ਹੀ ਹਾਂ ਜੀ।
ਮਾਮਲਾ ਇਹ ਸੇਖੂ ਪਿੰਡ ਦਾ ਰਹਿਣ ਵਾਲਾ ਹੈ। ਇਹਦਾ ਨਾਂ ਹੈਗਾ ਹੈ ਗੁਰਮੀਤ ਸਿੰਘ ਉਰਫ ਨਛੱਤਰ ਸਿੰਘ ਸਨ of Bhola Singh ਜੀ, ਭੋਲਾ ਸਨ of Gurbachan Singh. ਇਹ ਆਪਣੇ ਸਾਬਕਾ ਆਪਣੇ ਸਪੀਕਰ ਸਾਹਿਬ ਜਿਹੜੇ ਆਪਣੇ ਮਲੋਟ ਹਲਕੇ ਦੇ ਐਮਐਲਏ, ਉਹਨਾਂ ਨਾਲ ਉਹਨਾਂ ਦਾ ਨਾਂ ਲੈ ਕੇ ਮਿਡ ਡੇ ਮੀਲ ਵਿੱਚ ਔਰਤਾਂ ਨੂੰ ਝਾਂਸਾ ਦੇ, ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਦੇ ਪਾਸੋਂ ਇਹਨੇ ਗਲਤ ਦਸਤਾਵੇਜ਼ ਬਣਾ ਕੇ ਤੇ ਉਹਨਾਂ ਨਾਲ ਪਰ ਲੇਡੀਜ਼ ਹਜ਼ਾਰ ਹਜ਼ਾਰ ਰੁਪਏ ਦੀ ਠੱਗੀ ਮਾਰੀ ਹੈ।
ਕਿੰਨੇ ਕੁ ਮਤਲਬ ਕਿ ਜਿਨ੍ਹਾਂ ਨਾਲ ਠੱਗੀ ਮਾਰੀ, ਕਿੰਨੇ ਕੁ ਹੋਣਗੇ?
ਅੱਜ ਤੱਕ ਤਾਂ ਚਾਰ ਪੰਜ ਪੰਜ ਕੁ ਲੇਡੀਜ਼ ਸਾਹਮਣੇ ਆਈਆਂ, ਹੋਰ ਔਰਤਾਂ ਤੋਂ ਵੀ ਇਹਦੇ ਠੱਗੀ ਮਾਰਨ ਦੀ ਗੱਲ ਸਾਹਮਣੇ ਆ ਸਕਦੀ ਹੈ।
ਕੀ ਮਾਮਲਾ ਦਰਜ ਕੀਤਾ ਹੈ, ਕੀ ਧਾਰਾ ਲਾਈ ਹੈ?
ਇਸ ਧਾਰਾ ਇਹਦੇ 419, 420 ਆਈਪੀਸੀ ਤਹਿਤ ਬੰਦੇ ਤੇ ਮੁਕੱਦਮਾ ਦਰਜ ਕਰਤਾ ਹੈ।